ਸਿੱਖਣ ਅਤੇ ਮਿਹਨਤ ਦਾ ਜਜ਼ਬਾ ਹੋਏ ਤਾਂ ਅਜਿਹੀ ਕੋਈ ਮੰਜ਼ਲ ਨਹੀਂ ਜੋ ਹਾਸਲ ਨਾ ਕੀਤੀ ਜਾ ਸਕੇ। ਇਹ ਸਾਬਿਤ ਕਰ ਦਿੱਤਾ ਹੈ ਗੁਰਦਾਸਪੁਰ ਦੇ ਨੌਜਵਾਨਾਂ ਨੇ, ਜਿਨ੍ਹਾਂ ਨੇ ਬਿਨਾਂ ਕਿਸੇ ਕੋਚ ਤੋਂ ਕੋਚਿੰਗ ਲਏ ਪਾਵਰ ਲਿਫਟਿੰਗ ਵਿੱਚ ਬੈਂਕਾਕ ਤੋਂ ਅੰਡਰ ਸਤਾਰਾਂ ਉਮਰ ਵਰਗ ਵਿੱਚ ਵੱਖ-ਵੱਖ ਗੋਲਡ ਮੈਡਲ ਜਿੱਤੇ ਨੇ। ਗੁਰਦਾਸਪੁਰ ਪਹੁੰਚਣ ਤੇ ਉਹਨਾਂ ਦੇ ਪਰਿਵਾਰ ਤੇ ਪਿੰਡ ਵਾਸੀਆਂ ਵੱਲੋਂ ਜਹਾਜ਼ ਚੌਕ ਵਿੱਚ ਭਰਵਾਂ ਸਵਾਗਤ ਕੀਤਾ ਗਿਆ। ਹੁਸਨਪ੍ਰੀਤ ਜੋ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ ਹੈ ਤੇ ਤਰਨਪ੍ਰੀਤ ਜੋ ਅਲੂਣਾ ਦਾ ਰਹਿਣ ਵਾਲਾ ਹੈ, ਇੱਕੋ ਜਿਮ 'ਚ ਪ੍ਰੈਕਟਿਸ ਕਰਦੇ ਨੇ ਤੇ ਇਹਨਾਂ ਨੇ ਇਹ ਮੁਕਾਮ ਬਿਨਾਂ ਕਿਸੇ ਪ੍ਰੋਫੈਸ਼ਨਲ ਕੋਚ ਦੀ ਟ੍ਰੇਨਿੰਗ ਤੋਂ ਕੀਤਾ ਹੈ, ਜਿਸ ਤੋਂ ਬਾਅਦ ਪਰਿਵਾਰ ਵਿੱਚ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ।
ਮੇਰਾ ਨਾਮ ਹੁਨਰਦੀਪ ਸਿੰਘ ਹੈ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ ਹਾਂ, ਡਿਸਟ੍ਰਿਕਟ ਗੁਰਦਾਸਪੁਰ ਦਾ। ਤੇ ਆਪਾਂ ਮੈਂ ਪਾਵਰ ਲਿਫਟਿੰਗ ਖੇਡਦਾ ਵਾਂ। ਮੈਨੂੰ ਪੰਜ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ। ਤੇ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ, ਇੰਟਰਨੈਸ਼ਨਲ ਚੈਂਪੀਅਨਸ਼ਿਪ, ਵਰਲਡ ਚੈਂਪੀਅਨਸ਼ਿਪ ਦੇ, I W P S F federation ਦਾ ਨਾਮ ਆ, ਤੇ ਜਿਹਦੇ ਥਰੂ ਆਪਾਂ ਗਏ ਸੀਗੇ। ਤੇ ਦਸੰਬਰ ਦੇ ਵਿੱਚ ਟਰਾਇਲ ਹੋਏ ਸੀਗੇ ਸਾਡੇ। ਮੇਰੇ ਨਾਲ ਬਾਰਾਂ ਕੰਟਰੀਆਂ ਸੀਗੀਆਂ। ਜਿਹੜਾ ਮੇਰੇ ਜਿਹਦੀ ਸੈਕਿੰਡ ਪੋਜੀਸ਼ਨ ਆਈ ਆ, ਉਹ ਰਾਜਸਥਾਨ ਦਾ ਸੀਗਾ। ਜ਼ਿਆਦਾ ਮੁਕਾਬਲਾ ਮੇਰਾ ਉਹਦੇ ਨਾਲ ਹੋਇਆ। ਅਸੀਂ ਤਾਂ ਏਮ ਚਲੋ ਪਾਵਰ ਲਿਫਟਿੰਗ ਦਾ ਜ਼ਿਆਦਾ ਸਕੋਪ ਤਾਂ ਇਹ 'ਚ ਚਲੋ ਹੈ ਨਹੀਂ, ਗੌਰਮੈਂਟ ਵੱਲੋਂ ਇੰਨੀ ਹੈ ਨਹੀਂ ਹੈ, ਸਾਨੂੰ ਸਪੋਰਟ ਹੈ ਨਹੀਂ ਇੰਨੀ ਗੌਰਮੈਂਟ ਵੱਲੋਂ। ਤੇ ਜਿਵੇਂ ਕਿ ਹੁਣ ਅਸੀਂ ਆਪਣਾ ਖਰਚਾ ਜਿੰਨਾ ਸਾਰਾ ਆਪਣਾ ਖਰਚਾ ਕਰਕੇ ਗਏ ਹਾਂ, ਗੌਰਮੈਂਟ ਵੱਲੋਂ ਕੋਈ ਸਪੋਰਟ ਨਹੀਂ ਹੈ ਸਾਨੂੰ। ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਹੈ ਨਹੀਂ ਹੈ, ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਹੈ ਪਾਵਰ ਲਿਫਟਿੰਗ ਕੋਚ ਦੀ। ਅਸੀਂ ਆਪ ਹੀ ਕਰਦੇ ਹਾਂ, ਇੱਥੋਂ ਤੱਕ ਪਹੁੰਚੇ ਹਾਂ ਤੇ ਮਤਲਬ ਆਪਣੇ ਆਪ ਹੀ ਪਹੁੰਚੇ ਹਾਂ, ਆਪ ਪ੍ਰੈਕਟਿਸ ਕਰਕੇ। ਆਪਣੇ ਪੰਜਾਬ ਵਿੱਚੋਂ ਸੋਲਾਂ ਜਾਣੇ ਗਏ ਸੀਗੇ ਤੇ ਇੰਡੀਆ ਵਿੱਚੋਂ, ਪੰਜਾਬ ਵਿੱਚੋਂ ਤਿੰਨ ਜਾਣੇ ਸੀ ਆਪਾਂ।
ਇੰਡੀਆ 'ਚ ਸੋਲਾਂ ਸੀ, ਪੰਜਾਬ 'ਚ ਤਿੰਨ।
ਤੇ ਜਿਹਦੇ ਵਿੱਚੋਂ ਮਤਲਬ ਸੋਲਾਂ ਜਣਿਆਂ ਵਿੱਚੋਂ ਪੰਜ ਜਣਿਆਂ ਦੀ ਪੋਜੀਸ਼ਨ ਪਈ, ਤਿੰਨ ਜਣਿਆਂ ਦੇ ਗੋਲਡ ਪਏ ਤੇ ਦੋ ਜਣਿਆਂ ਦੇ ਬ੍ਰੌਂਜ ਮੈਡਲ ਪਏ। ਮੇਰੇ ਕੋਲ ਗੋਲਡ ਮੈਡਲ।
ਜੀ, ਮੇਰਾ ਨਾਮ ਤਰਨਪ੍ਰੀਤ ਸਿੰਘ ਹੈ, ਮੈਂ ਲੂਣਾ ਪਿੰਡ ਦਾ ਰਹਿਣ ਵਾਲਾ ਆ। ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ ਤਿੰਨ ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ। ਮੈਂ ਮੈਨੂੰ ਹੁਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਟ੍ਰੇਨਿੰਗ ਕਰਦੇ ਆ ਖਾਲਸਾ ਜਿਮ ਵਿੱਚ, ਸਾਡੇ ਪਿੰਡ ਲਾਗੇ ਜਿਮ ਆ। ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ, ਪਰ ਇੱਥੋਂ ਲੁਧਿਆਣਿਓਂ ਕੋਚਿੰਗ ਮਿਲਦੀ, ਹੋਰ ਕਿਤੋਂ ਮਿਲਦੀ ਨਹੀਂ। ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ। ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁੱਕੇ ਹਾਂ, ਨੈਸ਼ਨਲ ਵਗੈਰਾ, ਸਟੇਟ ਵਗੈਰਾ, ਪੰਜਾਬ ਖੇਡ ਮੇਲਾ ਵੀ ਖੇਡੇ ਆ। ਤੇ ਹੁਣ ਇਹ ਦਸੰਬਰ ਵਿੱਚ ਟ੍ਰਾਇਲ ਹੋਏ ਸੀਗੇ, ਇਹ ਜੈਪੁਰ ਵਿੱਚ ਟ੍ਰਾਇਲ ਹੋਏ ਸੀ। ਉੱਥੇ ਟ੍ਰਾਇਲ ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ, ਜਿਸ ਦੇ ਨਾਲ ਅਸੀਂ ਹੁਣ ਥਾਈਲੈਂਡ ਵਿੱਚ ਖੇਡਣ ਗਏ ਹਾਂ। ਤੇ ਉੱਥੇ ਜਾ ਕੇ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੋਵਾਂ ਦੇ ਗੋਲਡ ਮੈਡਲ ਪਏ ਆ। ਪੰਜਾਬ ਦਾ ਇੱਕ ਹੋਰ ਮੁੰਡਾ ਸੀ ਇੱਕ ਸੌ ਵੀਹ ਕਿਲੋ ਕੈਟਾਗਰੀ ਵਿੱਚ, ਉਹਦਾ ਬ੍ਰੌਂਜ ਆ, ਤੇ ਰਾਜਸਥਾਨ ਦਾ ਇੱਕ ਮੁੰਡਾ, ਉਹਦਾ ਵੀ ਜੈਪੁਰ ਜੈਪੁਰ ਦਾ ਰਹਿਣ ਵਾਲਾ, ਉਹਦਾ ਵੀ ਗੋਲਡ ਮੈਡਲ ਪਿਆ ਜੀ। ਪ੍ਰੈਕਟਿਸ ਵਗੈਰਾ ਇਹ ਤੇ ਹੁਣ ਜਿੱਦਾਂ ਤੁਹਾਨੂੰ ਪਤਾ ਇੰਟਰਨੈਟ ਦਾ ਜ਼ਮਾਨਾ ਆ, YouTube ਤੋਂ ਸਾਰੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ। ਉਸ ਤਰ੍ਹਾਂ ਅਸੀਂ ਸਾਰਾ ਕੀ ਕਹਿੰਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ ਤੇ ਬਣਾ ਕੇ ਵੀ ਕਿਹੜੇ ਦਿਨ ਕਿਹੜੀ ਟ੍ਰੇਨਿੰਗ ਲਾਉਣੀ, ਕਿਹੜੇ ਦਿਨ ਕਿਹੜੀ ਲਾਉਣੀ, ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ। ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈ, ਇਹ ਸਾਡਾ ਆਪਣਾ ਹੀ ਤਜਰਬਾ ਆ ਵੀ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ, ਉਹ ਗਲਤੀ ਦਾ ਪਤਾ ਲੱਗਦਾ ਰਿਹਾ, ਉਹ ਗਲਤੀ ਨੂੰ ਸੁਧਾਰਦੇ ਰਹੇ ਆ। ਉਸ ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫੇਰ ਆਪਣੀ ਜੋ ਵੀ ਡੈੱਡ ਲਿਫਟ, ਸਕੁਐਟ ਸਟਰੋਂਗ ਕੀਤੀ। ਗੇਮ ਸ਼ੁਰੂ ਤੋਂ ਸ਼ੌਂਕ ਇਹੀ ਸੀ ਜਿਮ ਦਾ, ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘੱਟ ਹੀ ਹੁੰਦੇ, ਬਸ ਜ਼ੋਰ 'ਚ ਆ। ਤੇ ਇਹੀ ਚੱਕਰ ਆ ਵੀ ਬਸ ਜਿੰਮ ਜਾ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਾਰ ਚੁੱਕੀਏ, ਵੱਧ ਚੁੱਕ ਕੇ ਵੇਖਣਾ, ਵੱਧ ਚੁੱਕ ਕੇ ਵੇਖਣਾ। ਜਿੰਮ 'ਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ 'ਚ, ਜਿੰਨੇ ਵੀ ਮੁੰਡੇ ਹੁੰਦੇ ਰਹੇ ਆ। ਤੇ ਫਿਰ ਹੌਲੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਲਾਨੌਰ ਹੋਇਆ ਸੀ, ਮੈਂ ਉਦੋਂ ਟੈਂਥ ਕਲਾਸ ਵਿੱਚ ਆ, ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ, ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ। ਉਹੀ ਕੰਪੀਟੀਸ਼ਨ ਇੱਕ ਇਹੋ ਜਿਹਾ ਕੰਪੀਟੀਸ਼ਨ ਜਿਸ ਤੋਂ ਮੈਂ ਮੋਟੀਵੇਟ ਹੋ ਕੇ ਅੱਗੇ ਵੀ ਗੇਮ 'ਚ ਨਾਲ ਜੁੜਿਆ ਰਿਹਾ, ਤੇ ਹੁਣ ਅੱਗੇ ਵੀ ਮੈਂ ਗੇਮ 'ਚ ਜੁੜਿਆ ਰਹਾਂਗਾ। ਨਹੀਂ ਕੁਝ ਮਤਲਬ ਇੱਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ 'ਤੇ ਜਾਂਦੇ ਰਹੇ ਆ, ਕੋਚ ਵਗੈਰਾ ਮਿਲਦੇ ਰਹੇ ਆ, ਉਹਨਾਂ ਕੋਲ ਸਲਾਹ ਲੈ ਲੈਣੀ, ਸਿੱਖਿਆ ਲੈ ਲੈਣੀ। ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕੱਠਾ ਕਰ ਲਓ, ਤੇ ਬਸ ਫਿਰ ਉਹਨਾਂ ਕੋਲ ਪੁੱਛ ਕੇ ਪੜਤਾਲ। ਹਾਂਜੀ, ਆਪਾਂ ਇੱਕੋ ਸਕੂਲ ਪੜ੍ਹੇ ਆ ਸ਼ੁਰੂ ਤੋਂ, ਇਕੱਠੇ ਫਰੈਂਡ ਆ ਕਰੀਬੀ। ਕੰਪੀਟੀਸ਼ਨ ਵੀ ਇਕੱਠੇ, ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ, ਖੇਡਣ ਵੀ ਇਕੱਠੇ ਗਏ, ਹੁਣ ਗੋਲਡ ਵੀ ਇਕੱਠਿਆਂ ਦਾ ਪਿਆ। ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ, ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ ਵਿੱਚ ਹੋਟਲ ਦਾ ਰਹਿਣ ਸਹਿਣ, ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ। ਹੁਣ ਵੇਖੋ ਸਪਾਂਸਰਸ਼ਿਪ ਦੇ ਬਾਕੀ ਅੱਗੇ ਆਉਂਦੇ ਆ। ਸਰਦਾ ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ, ਜਦੋਂ ਗੋਲਡ ਹੁੰਦਾ ਬਾਅਦ ਚ ਸਪਾਂਸਰਸ਼ਿਪ ਅਪਲਾਈ ਹੁੰਦੀ ਆ। ਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀਐਸਓ ਦਫ਼ਤਰ ਕਰਾਂਗੇ। ਪਹਿਲਾਂ ਸਾਰਾ ਆਪਦਾ ਹਾਂ ਇਹੀ ਆ, ਬਸ ਇਹਦੇ ਨਾਲ ਜੁੜੇ ਰਵਾਂਗੇ, ਖੇਡ ਦੇ ਨਾਲ, ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ ਬਸ ਖੇਡਣਾ ਹੀ ਆ। ਇਹ ਤੇ ਯੂਥ ਨੂੰ ਇਹੀ ਮੈਸੇਜ ਆ ਵੀ ਬਾਕੀ ਵਿਹਲਾ ਵਿਹਲੜਪੁਣਾ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ, ਇਹੀ ਨਹੀਂ ਕਿ ਸਪੋਰਟਸ 'ਚ, ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ, ਆਪਣੀ ਲਾਈਫ ਬਿਜ਼ੀ ਕਰੋ, ਫਿਰ ਹੀ ਤੁਸੀਂ ਮੋਟੀਵੇਟ ਹੋਵੋਗੇ, ਗਲਤੀਆਂ ਤੋਂ ਸਿੱਖੋਗੇ ਤੇ ਫਿਰ ਹੀ ਤੁਸੀਂ ਵੀ ਇਸ ਮੁਕਾਮ ਤੇ ਪਹੁੰਚੋਗੇ।
ਮੈਂ ਇਹਦਾ ਦਾਦਾ ਜੀ ਲੱਗਦਾ ਆ। ਇਹ ਪੜ੍ਹਨ ਤੋਂ ਨਾਲ ਹੀ ਜਿੰਮ ਸਿੱਖਣ ਲੱਗ ਪਿਆ ਸੀ ਤੇ ਉਹ ਜਿੰਮ 'ਚ ਜਾਣ ਦਾ ਇਹਨੂੰ ਟਾਈਮ ਟੂਮ ਪੂਰਾ ਮਿਲਦਾ ਰਿਹਾ ਤੇ ਕਰਦਾ ਰਿਹਾ ਕੰਮ, ਆਪਣੀ ਮਿਹਨਤ ਕੀਤੀ ਪੂਰੀ। ਡੈਡੀ ਇਹਦਾ ਵੀ ਫੌਜ ਚੋਂ ਰਿਟਾਇਰ ਆਇਆ ਸੀ ਤੇ ਉਹਨੇ ਵੀ ਬੜਾ ਸਹਿਯੋਗ ਪੈਸੇ ਧੇਲੇ ਵੱਲੋਂ ਖਰਚਾ ਖੁਰਚਾ।
ਖੁਸ਼ੀ ਆ ਪੂਰੀ ਮਨ 'ਚ।
ਹਾਂਜੀ, ਖੁਸ਼ੀ ਬੜੀ ਹੈ ਜੀ। ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਦੀ ਥੋੜ੍ਹੀ ਬਹੁਤੀ ਮਦਦ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਦੀ ਹੋ ਸਕੇ। ਹਾਂਜੀ, ਉਹਦੇ ਵੱਲੋਂ ਬੜੀ ਸਾਨੂੰ ਖੁਸ਼ੀ ਹੈ ਜੀ, ਬੱਚਾ ਚਲੋ ਇਸ ਲਾਈਨ 'ਚ ਪਿਆ, ਨਾਲੇ ਨਸ਼ਿਆਂ ਨੁਸ਼ਿਆਂ ਤੋਂ ਰਹਿਤ, ਨਾਲੇ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਸਗੋਂ ਕੰਮ ਆਪਣੇ। ਮਾਂ ਪਿਓ ਦਾ ਕਾਫੀ ਸਾਥ ਹੁੰਦਾ ਹੈ, ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਤੇ ਫਿਰ ਥੋੜ੍ਹਾ ਮਾਂ ਪਿਓ ਦਾ ਵੀ ਸਾਥ ਹੋਣਾ ਚਾਹੀਦਾ ਪੂਰਾ, ਫਿਰ ਥੋੜ੍ਹਾ ਨਹੀਂ ਪੂਰਾ ਸਾਥ ਹੋਣਾ ਚਾਹੀਦਾ।
ਮਾਂ ਪਿਓ ਦੇ ਹੌਸਲੇ ਨਾਲ ਹੀ ਫੇਰ ਹੀ ਤੁਰਦਾ, ਜੇ ਮਾਂ ਪਿਓ ਨਾਲ ਕਰਨ ਤੇ ਫਿਰ ਤੇ।
ਮਾਂ ਪਿਓ ਨੂੰ ਪੂਰੀ ਪੈਰਵਾਈ ਬੱਚੇ ਦੀ ਕਰਨੀ ਚਾਹੀਦੀ ਹੈ। ਫਿਰ।